ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਓ ਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ।
ਲੋਕ ਤੁਹਾਨੂੰ ਪਹਿਲਾਂ ਜਾਣਦੇ ਹੁੰਦੇ ਸੀ, Anuradha ਇੱਕ ਟੀਵੀ ਦੇ ਵਿੱਚ ਆਉਂਦੀ ਹੈ, ਗਾਉਂਦੀ ਹੈ, ਹੈ ਨਾ? ਵੱਡੇ ਵੱਡੇ ਆਰਟਿਸਟ ਦੇ ਅੱਗੇ ਤੁਸੀਂ ਪਰਫਾਰਮ ਕੀਤਾ ਹੋਇਆ। ਹੁਣ ਤੁਹਾਡੀ ਇਹ ਮਜਬੂਰੀ ਬਣ ਗਈ ਹੈ ਕਿ ਤੁਸੀਂ ਆਪਣੀ ਸਟੱਡੀ ਕਰਨ ਦੇ ਲਈ ਔਰ ਆਪਣੇ ਇੱਕ ਸੁਪਨੇ ਨੂੰ ਪੂਰਾ ਕਰਨ ਦੇ ਲਈ ਤੁਸੀਂ ਜਿਹੜਾ ਹੈ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਜਿਹੜਾ ਹਸਪੀਟਲ ਹੈ, ਉੱਥੇ ਕੰਮ ਕਰ ਰਹੇ ਹੋ। ਬਹੁਤ ਸੁਪਨੇ ਤੁਸੀਂ ਵੇਖੇ ਹੋਣੇ ਆ ਆਪਣੇ ਕਰੀਅਰ ਨੂੰ ਲੈ ਕੇ, ਹੈ ਨਾ? ਤੁਹਾਡੇ ਘਰਦਿਆਂ ਨੇ ਵੀ ਵੇਖੇ ਹੋਣੇ, ਤੁਹਾਨੂੰ ਸੁਪਨੇ ਵਿਖਾਏ ਵੀ ਹੋਣੇ ਆ।
ਜੀ ਜੀ।
ਸੋ ਜਿਹੜੇ ਲੋਕਾਂ ਨੇ ਸੁਪਨੇ ਵਿਖਾਏ, ਉਹ ਕਦੀ ਅੱਗੇ ਨਹੀਂ ਆਏ ਮੁੜ ਕੇ, ਜਦੋਂ ਤੁਹਾਡੇ ਹਾਲਾਤ ਨਹੀਂ ਸੀਗੇ।
ਫੈਕਟਰੀ ਹੈ ਨਜ਼ਦੀਕ ਹੀ ਆ ਸਲੀਪਰ ਦੀ, ਤੇ ਜਿਹਦੇ ਵਿੱਚ ਮੈਂ ਜੁੱਤੀਆਂ ਖੁਦ ਮਤਲਬ ਬਣਾਉਂਦੀ ਸੀਗੀ। 4-5 ਮਹੀਨੇ ਮੈਂ 4000 'ਤੇ ਉੱਥੇ ਕੰਮ ਕੀਤਾ।
ਤੁਸੀਂ ਜੁੱਤੀਆਂ ਬਣਾਈਆਂ?
ਜੀ, ਮੈਂ ਆਪ ਜੁੱਤੀਆਂ ਬਣਾਉਂਦੀ ਸੀ ਫੈਕਟਰੀ ਦੇ ਵਿੱਚ ਜਾ ਕੇ। ਕਹਿੰਦੇ ਜਿਹੜੀ ਗਰੀਬੀ ਆ ਨਾ, ਉਹ ਬਹੁਤ ਵੱਡੀ ਚੀਜ਼ ਹੈ। ਕਹਿੰਦੇ ਮਾੜੇ ਟਾਈਮ ਤੇ ਕੋਈ ਵੀ ਨਹੀਂ ਖੜਦਾ, ਚੰਗੇ ਦੇ ਵਿੱਚ ਸਾਰੇ ਭੱਜ ਭੱਜ ਕੇ ਆਉਂਦੇ ਆ ਵੀ ਇਹ ਤਾਂ ਸਾਡਾ ਬੱਚਾ ਹੈ ਜੀ। ਤੇ ਜਦੋਂ ਮਾੜਾ ਟਾਈਮ ਹੁੰਦਾ ਉਦੋਂ ਕੋਈ ਲਾਗੇ ਵੀ ਨਹੀਂ ਆਉਂਦਾ ਵੀ ਘਰ 'ਚ ਇਹਨਾਂ ਨੇ ਰੋਟੀ ਵੀ ਖਾਧੀ ਹੈ ਕਿ ਨਹੀਂ। 2014 ਤੋਂ ਲੈ ਕੇ ਤੇ ਅੱਜ ਤੱਕ ਮੈਂ ਟੈਨਸ਼ਨਾਂ ਦੇ ਨਾਲ ਖੇਡਦੀ ਪਈ ਹਾਂ। ਮੈਂ ਹੱਸਦੀ ਵਸਦੀ ਉਜੜ ਗਈ, ਮੇਰੇ ਪੱਲੇ ਰੋਣਾ ਪੈ ਗਿਆ। ਮੈਂ ਮੁੜ ਕੇ ਕੰਜਰੀ ਬਣ ਗਈ ਹਾਂ, ਮੈਨੂੰ ਮੁੜ ਕੇ ਨੱਚਣਾ ਪੈ ਗਿਆ।
ਜਜ਼ਬਾ ਰੱਖਿਆ ਹੋਇਆ, ਹੌਸਲਾ ਜਿਹੜਾ ਹੈ ਨਾ, ਤੁਹਾਡੇ ਵਿੱਚ ਹੈਗਾ, ਨਹੀਂ ਤਾਂ ਬੜੇ ਲੋਕ ਹਾਰ ਜਾਂਦੇ, ਡਰ ਜਾਂਦੇ ਇਹਨਾਂ ਚੀਜ਼ਾਂ ਨੂੰ ਵੇਖ ਕੇ।
ਬਣ ਗਈ ਆਂ, ਨਾ ਯਾਰ ਦੀ ਰਹੀ ਨਾ ਪਾਰ ਦੀਆਂ, ਐਸਾ ਮੁਰਸ਼ਦ ਮਿਲਿਆ ਸਈਓ, ਮੈਨੂੰ ਮਿਲੀਆਂ ਦੁਆਵਾਂ ਪਿਆਰ ਦੀਆਂ। ਐਸਾ ਮੁਰਸ਼ਦ ਮਿਲਿਆ ਸਈਓ, ਮੈਨੂੰ ਮਿਲੀਆਂ ਦੁਆਵਾਂ ਪਿਆਰ ਦੀਆਂ। ਹੋ ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਤੇ, ਸੌਂਹ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ। ਨਿੱਕਾ ਜਿਹਾ ਦਿਲ ਤੇਰਾ ਕਦੇ ਜੇ ਦੁਖਾਵਾਂ, ਅੱਲਾ ਦੀ ਸੌਂਹ ਮੈਂ ਮਰ ਜਾਵਾਂ। ਹਾਏ ਨੀ ਰੱਬ ਦੀ ਸੌਂਹ ਮੈਂ ਮਰ ਜਾਵਾਂ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਤੇ ਰੱਬ ਦੀ ਸਹੁੰ ਮੈਂ ਮਰ ਜਾਵਾਂ। ਹਾਏ ਅੱਲਾ ਦੀ ਸਹੁੰ ਮੈਂ ਮਰ ਜਾਵਾਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।